ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਬੇਚੈਨੀ ਦੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੈ, ਹਰ ਪਾਸੇ ਤਣਾਅ ਹੈ। ਸੂਬੇ ਦੀ ਅਤੇ ਸੂਬੇ ਦੇ ਲੋਕਾਂ ਦੀ ਆਰਥਿਕਤਾ ਜਿਹੜੀ ਹੈ ਉਹ ਡਾਵਾਂਡੋਲ ਹੈ। ਕਿਸਾਨੀ ਸੰਘਰਸ਼ ਦੇ ਰਾਹ ਤੇ ਹੈ, ਖੁਦਕੁਸ਼ੀਆਂ ਹੋ ਰਹੀਆਂ ਹਨ, ਪਲਾਇਨ ਵੀ ਨਾਲ-ਨਾਲ ਹੋ ਰਿਹਾ ਹੈ। ਸਾਡੀ ਨੌਜਵਾਨੀ ਬਾਹਰਲੇ ਦੇਸ਼ਾਂ ਦੇ ਵਿੱਚ ਵੱਡੇ ਪੱਧਰ ਤੇ ਜਾ ਰਹੀ ਹੈ, ਪਰ ਆਲੇ ਦੁਆਲੇ ਜੇ ਆਪਾਂ ਝਾਤ ਮਾਰੀਏ ਤਾਂ ਬਾਜ਼ਾਰਾਂ ਵਿੱਚ ਪੈਲਸਾਂ ਦੀ ਚਕਾਚੌਂਧ ਕੁਝ ਹੋਰ ਹੀ ਬਿਆਨ ਕਰ ਰਹੀ ਹੈ। ਇੱਕ ਪਾਸੇ ਅਸੀਂ ਇੱਕ ਮਿਹਨਤਕਸ਼ ਕੌਮ ਵਜੋਂ, ਬਹਾਦਰ ਕੌਮ ਵਜੋਂ ਜਾਣੇ ਜਾਂਦੇ ਹਾਂ, ਪਰ ਦੂਸਰੇ ਪਾਸੇ ਸਿਰੇ ਦੇ ਫੁਕਰੇ ਵਜੋਂ ਵੀ ਵਿਚਰਦੇ ਹਾਂ। ਆਪਣਾ ਜਲਵਾ ਦਿਖਾਉਣ ਦੀ ਤਾਂਘ ਅਕਸਰ ਵਸੀਲਿਆਂ ਤੋਂ ਵੱਧ ਖਰਚ ਕਰਦੇ ਹਾਂ। ਦਿਖਾਵੇ ਦੀ ਪ੍ਰਵਿਰਤੀ ਵੀ ਸਾਡੀ ਜਿਹੜੀ ਬਰਬਾਦੀ ਹੋ ਰਹੀ ਹੈ ਉਸ ਦਾ ਇੱਕ ਬਹੁਤ ਵੱਡਾ ਕਾਰਨ ਹੈ। ਵੱਡੀਆਂ ਗੱਡੀਆਂ, ਬ੍ਰਾਂਡਡ ਕੱਪੜੇ, ਮਹਿੰਗੇ ਫੋਨ, ਇੱਥੋਂ ਤੱਕ ਕਿ ਜਿਹੜੇ ਖੇਤੀ ਦੇ ਸੰਦ ਨੇ ਉਹ ਵੀ ਦਿਖਾਵੇ ਦੇ ਸਾਧਨਾਂ ਦੇ ਵਿੱਚ ਬਦਲ ਗਏ ਹਨ। ਦਿਖਾਵੇ ਦੀ ਇਸ ਓੜ ਨੇ ਸਾਡੇ ਨਿੱਘੇ ਸੁਭਾਅ, ਅਪਣੱਤ ਵਾਲੀ ਜ਼ਿੰਦਗੀ ਨੂੰ ਫੋਕਾ ਤੇ ਖੋਖਲਾ ਕਰ ਦਿੱਤਾ ਹੈ। ਕਦੇ ਕੁਦਰਤੀ ਪੌਸ਼ਟਿਕ ਖਾਣੇ ਦੇ ਸ਼ੌਕੀਨ, ਦੁੱਧ ਮੱਖਣਾ ਦੇ ਨਾਲ ਪਾਲੇ ਗੱਭਰੂ ਹੁਣ ਫਾਸਟ ਫੂਡ ਜਾਂ ਕਹਿ ਲਈਏ ਕਿ ਜੰਕ ਫੂਡ ਦੇ ਸ਼ੌਕੀਨ ਹੋ ਗਏ ਹਨ। ਤਕਰੀਬਨ ਹਰ ਪਿੰਡ ਵਿੱਚ ਜੰਕ ਫੂਡ ਪਹੁੰਚ ਗਿਆ ਹੈ। ਆਨਲਾਈਨ ਡਿਲੀਵਰੀ ਜਿਹੜੀ ਹੈ, ਤੁਸੀਂ ਸਵਿਗੀ ਜ਼ੋਮੈਟੋ ਦੀ ਗੱਲ ਕਰਦੇ ਹੋ, ਉਹਨੇ ਰਹਿੰਦੀ ਖੂੰਹਦੀ ਕਸਰ ਵੀ ਜਿਹੜੀ ਹੈ ਉਹ ਕੱਢ ਦਿੱਤੀ ਹੈ। ਹਾਲ ਇਹ ਹੈ ਕਿ ਹੁਣ ਪੰਜਾਬੀ ਹਰ ਸਾਲ ਔਸਤਨ ਛੇ ਹਜ਼ਾਰ ਕਰੋੜ ਰੁਪਇਆ ਹੋਟਲਾਂ, ਰੈਸਟੋਰੈਂਟਾਂ ਤੇ ਖਰਚ ਕਰ ਦਿੰਦੇ। ਇਹ ਖਰਚਾ ਸਿਰਫ ਉਹ ਹੈ ਜਿੱਥੇ ਜਿਹੜਾ ਰੈਸਟੋਰੈਂਟ ਹੈ ਜਾਂ ਢਾਬਾ ਮਾਲਕ ਹੈ ਉਹ ਟੈਕਸ ਭਰਦਾ ਹੈ, ਰਜਿਸਟਰਡ ਹੈ। ਬਿਨਾਂ ਟੈਕਸ ਤਾਰਨ ਵਾਲੇ ਖਾਣ ਪੀਣ ਨੂੰ ਜੇ ਆਪਾਂ ਗਿਣ ਲਈਏ, ਜਿਹੜੇ ਥਾਂ ਥਾਂ ਤੇ ਫੂਡ ਟਰੱਕ ਨੇ, ਰੇਹੜੀਆਂ ਨੇ, ਢਾਬੇ ਨੇ, ਛੋਟੇ ਦੁਕਾਨਾਂ ਨੇ, ਬੂਥਾਂ ਦੇ ਵਿੱਚ ਲੋਕਾਂ ਨੇ ਕੰਮ ਖੋਲ੍ਹੇ ਹੋਏ ਨੇ, ਤਾਂ ਇਹ ਅੰਕੜਾ ਬਹੁਤ ਵੱਡਾ ਬਣ ਜਾਂਦਾ ਹੈ, ਇਸ ਤੋਂ ਕਈ ਗੁਣਾ ਜ਼ਿਆਦਾ ਵੱਡਾ ਹੋ ਜਾਂਦਾ। ਕਰੋਨਾ ਸਾਲ ਦੇ ਵਿੱਚ, ਮਤਲਬ ਦੋ ਹਜ਼ਾਰ ਵੀਹ ਇੱਕੀ ਦੀ ਜੇ ਗੱਲ ਕਰਦੇ ਹਾਂ, ਵਿੱਤੀ ਵਰ੍ਹਾ ਦੋ ਹਜ਼ਾਰ ਵੀਹ ਦੋ ਹਜ਼ਾਰ ਇੱਕੀ, ਉਸ ਦੇ ਵਿੱਚ ਪੰਜਾਬੀਆਂ ਦਾ ਬਾਹਰ ਖਾਣ ਪੀਣ ਦਾ ਖਰਚਾ ਜਿਹੜਾ ਸਾਲ ਦਾ ਸੀ ਉਹ ਦੋ ਹਜ਼ਾਰ ਛੇ ਸੌ ਨੱਬੇ ਪੁਆਇੰਟ ਚੌਂਤੀ ਕਰੋੜ ਦਾ ਸੀ, ਜੋ ਕਿ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਵੱਧ ਕੇ ਪੰਜ ਹਜ਼ਾਰ ਅੱਠ ਸੌ ਚਾਰ ਪੁਆਇੰਟ ਇਕਹੱਤਰ ਕਰੋੜ ਹੋ ਗਿਆ। ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਪੰਜਾਬੀਆਂ ਨੇ ਖਾਣ ਪੀਣ ਦੇ ਉੱਪਰ ਛੇ ਹਜ਼ਾਰ ਛੇ ਸੌ ਇੱਕ ਪੁਆਇੰਟ ਛੱਬੀ ਕਰੋੜ ਰੁਪਏ ਖਰਚ ਦਿੱਤੇ।
ਜੇ ਆਪਾਂ ਸਾਲ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਸਤੰਬਰ ਦੋ ਹਜ਼ਾਰ ਚੌਵੀ ਤੱਕ ਦਾ ਅੰਕੜਾ ਦੇਖਦੇ ਹਾਂ ਤਾਂ ਕੁੱਲ ਖਰਚਾ ਸੈਂਤੀ ਹਜ਼ਾਰ ਚਾਰ ਸੌ ਤਰੇਹਠ ਕਰੋੜ ਰੁਪਏ ਦਾ ਪੰਜਾਬੀਆਂ ਨੇ ਬਾਹਰ ਖਾਣ ਪੀਣ ਦੇ ਵਿੱਚ, ਹੋਟਲਾਂ, ਰੈਸਟੋਰੈਂਟਾਂ ਦੇ ਵਿੱਚ ਖਰਚ ਕਰ ਦਿੱਤਾ ਹੈ। ਪੰਜਾਬ ਵਿੱਚ ਦਸ ਹਜ਼ਾਰ ਤਿੰਨ ਸੌ ਉਨਾਸੀ ਡੀਲਰ ਜਿਹੜੇ ਕਿ ਹੋਟਲ, ਢਾਬਾ, ਰੈਸਟੋਰੈਂਟ ਅਜਿਹੇ ਹਨ ਜੋ ਕਿ ਟੈਕਸ ਭਰਦੇ ਨੇ, ਰਜਿਸਟਰਡ ਨੇ। ਇਹਨਾਂ ਦੀ ਜੇ ਆਪਾਂ ਕਮਾਈ ਦੇ ਉੱਪਰ ਨਜ਼ਰ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਲੁਧਿਆਣਾ ਦੀ ਇੱਕ ਫੂਡ ਕਾਰੋਬਾਰੀ ਫਰਮ ਹੈ, ਉਸਨੇ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਇੱਕ ਸਾਲ ਦੇ ਵਿੱਚ ਇੱਕ ਸੌ ਨੱਬੇ ਕਰੋੜ ਦੇ ਲਗਭਗ ਦਾ ਕਾਰੋਬਾਰ ਕੀਤਾ। ਇਸੇ ਸ਼ਹਿਰ ਦੇ ਹੀ ਇੱਕ ਨਾਮੀ ਰੈਸਟੋਰੈਂਟ ਨੇ ਇਸੇ ਸਾਲ ਦੀ ਕਮਾਈ ਇੱਕ ਸੌ ਅੱਸੀ ਕਰੋੜ ਰੁਪਏ ਦੀ ਕੀਤੀ। ਇਹ ਲੁਧਿਆਣੇ ਦੇ ਟੌਪ ਟੂ ਆਪਾਂ ਫੂਡ ਚੇਨ ਕਾਰੋਬਾਰੀਆਂ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਦੀ ਇੱਕ ਸਾਲ ਦੀ ਕਮਾਈ ਪਹਿਲੇ ਦੀ ਇੱਕ ਸੌ ਨੱਬੇ ਕਰੋੜ ਦੇ ਆਸ-ਪਾਸ ਸੀ, ਦੂਸਰੇ ਦੀ ਇੱਕ ਸੌ ਅੱਸੀ ਕਰੋੜ ਦੀ ਇੱਕ ਸਾਲ ਦੀ ਕਮਾਈ ਸੀ। ਇਸੇ ਤਰ੍ਹਾਂ ਮੋਹਾਲੀ ਦੀ ਇੱਕ ਫਰਮ ਹੈ ਜਿਸ ਨੇ ਦੋ ਹਜ਼ਾਰ ਤੇਈ ਚੌਵੀ ਵਿੱਤੀ ਸਾਲ ਦੇ ਵਿੱਚ ਇੱਕ ਸੌ ਬਿਆਸੀ ਕਰੋੜ ਦਾ ਕਾਰੋਬਾਰ ਕੀਤਾ, ਕੰਮ ਕੀਤਾ। ਇਸੇ ਤਰੀਕੇ ਨਾਲ ਪਟਿਆਲੇ ਦੀ ਇੱਕ ਮਸ਼ਹੂਰ ਸਵੀਟ ਸ਼ਾਪ, ਜਿਨ੍ਹਾਂ ਨੂੰ ਪਹਿਲਾਂ ਆਪਾਂ ਹਲਵਾਈ ਦੇ ਨਾਂ ਤੇ ਜਾਣਦੇ ਸੀ ਕਿ ਹਲਵਾਈ ਦਾ ਕੰਮ ਕਰਦਾ ਹੈ, ਅੱਜ ਕੱਲ੍ਹ ਉਹਨਾਂ ਨੂੰ ਆਪਾਂ ਸਵੀਟ ਸ਼ਾਪ ਕਹਿੰਦੇ ਹਾਂ, ਉਸ ਦਾ ਕਾਰੋਬਾਰ ਵੀ ਇੱਕ ਸਾਲ ਦਾ ਇੱਕ ਸੌ ਵੀਹ ਕਰੋੜ ਰੁਪਏ ਦਾ। ਇਹਨਾਂ ਫਿਗਰਸ ਤੋਂ ਹੀ, ਇਹਨਾਂ ਅੰਕੜਿਆਂ ਤੋਂ ਹੀ ਤੁਹਾਨੂੰ ਅੰਦਾਜ਼ਾ ਲਗਾ ਲੈਣਾ ਚਾਹੀਦਾ ਹੈ ਕਿ ਜੇ ਇੱਕ ਹਲਵਾਈ ਦੀ, ਇੱਕ ਰੈਸਟੋਰੈਂਟ ਦੀ ਕਮਾਈ ਇੱਕ ਸਾਲ ਦੀ ਇੱਕ ਸੌ ਵੀਹ ਕਰੋੜ, ਇੱਕ ਸੌ ਅੱਸੀ ਕਰੋੜ, ਇੱਕ ਸੌ ਨੱਬੇ ਕਰੋੜ ਦੀ ਹੈ ਤੇ ਕਿੰਨਾ ਖਰਚ ਪੰਜਾਬੀ ਜਿਹੜੇ ਨੇ ਬਾਹਰ ਖਾਣ ਪੀਣ ਦੇ ਉੱਪਰ ਕਰ ਰਹੇ ਨੇ, ਕਿੰਨਾ ਵੱਡਾ ਕਾਰੋਬਾਰ ਇਹ ਬਣ ਗਿਆ ਹੈ ਪੰਜਾਬ ਦੇ ਵਿੱਚ। ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਕਿੰਨੀ ਵੱਡੀ ਜਿਹੜੀ ਗਰੋਥ ਹੈ ਇਸ ਇੰਡਸਟਰੀ ਦੀ ਹੋਈ ਹੈ। ਹੁਣ ਜੇ ਆਪਾਂ ਦਿਖਾਵੇ ਦੀ ਹੀ ਗੱਲ ਕਰ ਰਹੇ ਹਾਂ ਤਾਂ ਦਿਖਾਵੇ ਦੀ ਗੱਲ ਵਿਆਹਾਂ ਦੀ ਗੱਲ ਕਰਨ ਤੋਂ ਬਿਨਾਂ ਕਦੇ ਵੀ ਪੂਰੀ ਨਹੀਂ ਹੋ ਸਕਦੀ। ਇਸ ਖਿੱਤੇ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ ਤਾਂ ਪੰਜਾਬੀ ਹਰ ਸਾਲ ਔਸਤਨ ਸਿਰਫ ਤੇ ਸਿਰਫ ਮੈਰਿਜ ਪੈਲਸਾਂ ਦੇ ਕਿਰਾਏ ਉੱਤੇ ਸਵਾ ਸੱਤ ਸੌ ਕਰੋੜ ਰੁਪਇਆ ਖਰਚ ਕਰ ਦਿੰਦੇ ਨੇ। ਸੱਤ ਸੌ ਪੱਚੀ ਕਰੋੜ ਰੁਪਇਆ ਸਿਰਫ ਔਰ ਸਿਰਫ ਮੈਰਿਜ ਪੈਲਸਾਂ ਦੇ ਕਿਰਾਏ ਉੱਪਰ ਪੰਜਾਬੀ ਖਰਚ ਕਰਦੇ ਨੇ।
ਪਿਛਲੇ ਕਰੀਬਨ ਸੱਤ ਸਾਲਾਂ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਤਾਂ ਪੰਜਾਬ ਦੇ ਲੋਕਾਂ ਨੇ ਸਿਰਫ ਕਿਰਾਏ ਦੇ ਵਿੱਚ ਪਚਵੰਜਾ ਸੌ ਕਰੋੜ ਰੁਪਏ ਖਰਚੇ ਹਨ। ਪੰਜ ਹਜ਼ਾਰ ਪੰਜ ਸੌ ਕਰੋੜ ਰੁਪਇਆ ਪਿਛਲੇ ਸੱਤ ਸਾਲਾਂ ਦੇ ਵਿੱਚ ਸਿਰਫ ਔਰ ਸਿਰਫ ਮੈਰਿਜ ਪੈਲਸਾਂ ਦੇ ਕਿਰਾਏ ਦੇ ਉੱਪਰ ਖਰਚ ਦਿੱਤਾ ਗਿਆ। ਸ਼ਹਿਰਾਂ ਦੇ ਵਿੱਚ ਬਣੇ ਵੱਡੇ ਵੱਡੇ ਪੰਜ ਤਾਰਾ ਪੈਲੇਸ ਤੋਂ ਲੈ ਕੇ ਪਿੰਡ ਦੀਆਂ ਜੂਹਾਂ ਵਿੱਚ ਛੋਟੇ ਬਣੇ ਪੈਲੇਸ, ਸਾਰੇ ਹੀ ਕਾਰੋਬਾਰ ਕਰ ਰਹੇ ਨੇ, ਸਾਰੇ ਹੀ ਕਮਾਈ ਕਰ ਰਹੇ ਨੇ। ਕੁੱਲ ਇੱਕ ਹਜ਼ਾਰ ਪੰਜ ਮੈਰਿਜ ਪੈਲੇਸ ਪੰਜਾਬ ਦੇ ਵਿੱਚ ਅਜਿਹੇ ਹਨ ਜਿਹੜੇ ਰਜਿਸਟਰਡ ਨੇ, ਜਿਹੜੇ ਟੈਕਸ ਭਰ ਰਹੇ ਨੇ ਪੰਜਾਬ ਸਰਕਾਰ ਨੂੰ, ਜਦੋਂ ਕਿ ਕੁੱਲ ਮੈਰਿਜ ਪੈਲੇਸਾਂ ਦੀ ਗਿਣਤੀ ਜੇ ਆਪਾਂ ਪੰਜਾਬ ਵਿੱਚ ਕਰਨੀ ਹੋਵੇ ਤਾਂ ਉਹ ਗਿਣਤੀ ਪੰਜ ਹਜ਼ਾਰ ਤੋਂ ਵੀ ਜ਼ਿਆਦਾ ਮੈਰਿਜ ਪੈਲੇਸ ਨੇ, ਲੇਕਿਨ ਉਹਨਾਂ ਚੋਂ ਸਿਰਫ ਇੱਕ ਹਜ਼ਾਰ ਪੰਜ ਹੀ ਟੈਕਸ ਭਰ ਰਹੇ ਨੇ, ਰਜਿਸਟਰਡ ਨੇ, ਤੇ ਉਹਨਾਂ ਦਾ ਅੰਕੜਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹੁਣ ਸਾਲ ਵਿੱਚ ਜੇ ਕੋਈ ਵੀਹ ਲੱਖ ਤੋਂ ਉੱਪਰ ਦਾ ਕਾਰੋਬਾਰ ਕਰਦਾ ਹੈ ਮੈਰਿਜ ਪੈਲੇਸ ਤਾਂ ਉਹਨੂੰ G S T ਦੇ ਲਈ ਰਜਿਸਟਰਡ ਹੋਣਾ ਲਾਜ਼ਮੀ ਹੈ। ਲੇਕਿਨ ਸਾਰੇ ਜਾਣਦੇ ਹਾਂ ਕਿ ਇਹ ਧੰਦਾ, ਇਹ ਕਾਰੋਬਾਰ ਵਿੱਚ ਕੈਸ਼ ਦਾ ਪੈਸਾ ਜ਼ਿਆਦਾ ਵਰਤਿਆ ਜਾਂਦਾ ਹੈ, ਟੈਕਸ ਓਨਾ ਭਰਿਆ ਨਹੀਂ ਜਾਂਦਾ, ਇਸ ਲਈ ਟੈਕਸ ਗਿਣਿਆ ਨਹੀਂ ਜਾਂਦਾ। ਜੇ ਉਹ ਸਾਰਾ ਕੁਝ ਵੀ ਜੋੜ ਲਏ ਆ ਤਾਂ ਕਿਰਾਏ ਦੀ ਗਿਣਤੀ ਜਿਹੜੇ ਪੰਜਾਬ ਦੇ ਲੋਕ ਮੈਰਿਜ ਪੈਲੇਸਾਂ ਦੇ ਵਿੱਚ ਦਿੰਦੇ ਨੇ ਉਸ ਦੀ ਗਿਣਤੀ ਦੇ ਵਿੱਚ ਕਈ ਗੁਣਾ ਵਾਧਾ ਹੋ ਜਾਏਗਾ। ਉਸ ਦਾ ਅੰਦਾਜ਼ਾ ਲਗਾਉਣਾ ਵੀ ਬਹੁਤ ਮੁਸ਼ਕਿਲ ਹੈ। ਹੁਣ ਦੋ ਹਜ਼ਾਰ ਸਤਾਰਾਂ ਅਠਾਰਾਂ ਵਿੱਚ ਇਸ ਕਿਰਾਏ ਦੀ ਰਕਮ ਜਿਹੜੀ ਪੰਜਾਬੀ ਖਰਚ ਕਰ ਰਹੇ ਸੀ ਉਹ ਦੋ ਸੌ ਪਚਾਸੀ ਪੁਆਇੰਟ ਬਿਆਸੀ ਕਰੋੜ ਸੀ, ਜੋ ਕਿ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਵੱਧ ਕੇ ਇੱਕ ਹਜ਼ਾਰ ਇੱਕ ਸੌ ਇਕਾਹਠ ਪੁਆਇੰਟ ਸਤਵੰਜਾ ਕਰੋੜ ਰੁਪਏ ਹੋ ਗਈ ਹੈ। ਤਕਰੀਬਨ ਪੰਜ ਗੁਣਾ ਜ਼ਿਆਦਾ ਇਹਦੇ ਵਿੱਚ ਇੰਨੇ ਸਮੇਂ ਦੇ ਵਿੱਚ ਹੀ ਇਜ਼ਾਫਾ ਹੋਇਆ। ਜੇ ਵੱਡੇ ਸ਼ਹਿਰਾਂ ਦੇ ਵਿੱਚ ਲਗਜ਼ਰੀ ਪੈਲਸਾਂ ਦੀ ਗੱਲ ਕਰੀਏ ਤਾਂ ਕਿਰਾਇਆ ਪੱਚੀ ਲੱਖ ਰੁਪਏ ਇੱਕ ਮੈਰਿਜ ਪੈਲਸਾਂ ਦਾ ਉੱਥੇ ਤੱਕ ਪਹੁੰਚ ਜਾਂਦਾ ਹੈ, ਤੇ ਜੇ ਛੋਟੇ ਮੈਰਿਜ ਪੈਲਸਾਂ ਦੀ ਗੱਲ ਕਰੀਏ, ਪਿੰਡਾਂ ਦੇ ਨੇੜੇ ਤੇੜੇ ਨੇ, ਉਹ ਉਹਨਾਂ ਦਾ ਕਿਰਾਇਆ ਇੱਕ ਲੱਖ ਤੋਂ ਵੀ ਘੱਟ ਰੁਪਏ ਦਾ ਹੁੰਦਾ ਹੈ। ਸੋ ਰੇਂਜ ਜਿਹੜੀ ਹੈ ਉਹ ਇੱਕ ਲੱਖ ਤੋਂ ਵੀ ਘੱਟ ਤੋਂ, ਜਾਣੀ ਦੀ ਕੁਝ ਹਜ਼ਾਰਾਂ ਤੋਂ ਸ਼ੁਰੂ ਹੋ ਕੇ ਪੱਚੀ ਲੱਖ ਰੁਪਏ ਤੱਕ ਇਸ ਮੈਰਿਜ ਦੇ ਪੈਲਸ ਦੇ ਕਿਰਾਏ ਦੇ ਹੀ ਜਾਂਦੀ ਹੈ। ਹੁਣ ਜੋ ਅਸਲੀ ਖਰਚਾ ਜ਼ਮੀਨੀ ਪੱਧਰ ਤੇ ਹੋ ਰਿਹਾ ਹੈ, ਜੋ ਕਿ ਟੈਕਸ ਵਿੱਚ ਨਹੀਂ ਆਉਂਦਾ, ਉਹ ਇਸ ਆਫੀਸ਼ੀਅਲ ਫਿਗਰ ਤੋਂ, ਸਰਕਾਰੀ ਅੰਕੜਿਆਂ ਤੋਂ ਕਿਤੇ ਜ਼ਿਆਦਾ ਹੈ। ਇਸ ਦੇ ਵਿੱਚ ਹਜੇ ਕੇਟਰਿੰਗ ਦਾ ਖਰਚਾ, ਸਟਾਲਾਂ ਦਾ ਖਰਚਾ, ਸ਼ਰਾਬ ਦਾਰੂ ਛਿੱਕੇ ਦਾ ਖਰਚਾ ਉਹ ਅਸੀਂ ਜੋੜੇ ਨਹੀਂ ਹਨ, ਆਰਕੈਸਟਰੇ ਦਾ ਖਰਚਾ ਜਾਂ ਗਾਉਣ ਵਾਲਿਆਂ ਦਾ ਖਰਚਾ, ਉਹ ਸਾਰਾ ਕੁਝ ਅਸੀਂ ਇਸ ਦੇ ਵਿੱਚ ਜੋੜਿਆ ਨਹੀਂ ਹੈ। ਸਿਰਫ ਅਸੀਂ ਕਿਰਾਏ ਕਿਰਾਏ ਦੀ ਗੱਲ ਕਰ ਰਹੇ ਹਾਂ। ਇੰਨਾ ਹਜ਼ਾਰ ਕਰੋੜ ਅਸੀਂ ਸਿਰਫ ਕਿਰਾਇਆਂ ਦੇ ਉੱਪਰ ਖਰਚ ਦਿੰਦੇ ਹਾਂ। ਜੇ ਵਿਆਹਾਂ ਦਾ ਕੁੱਲ ਖਰਚਾ ਗਿਣਦੇ ਹਾਂ ਤਾਂ ਕਿੰਨੇ ਕੁ ਹਜ਼ਾਰ ਕਰੋੜ ਰੁਪਏ ਅਸੀਂ ਵਿਆਹਾਂ ਦੇ ਵਿੱਚ ਲਾ ਦਿੰਦੇ ਹਾਂ, ਖਰਚ ਕਰ ਦਿੰਦੇ ਹਾਂ। ਮੈਂ ਬਰਬਾਦ ਦੀ ਹਜੇ ਸ਼ਬਦ ਨਹੀਂ ਵਰਤੂੰਗਾ ਕਿਉਂਕਿ ਲੋਕਾਂ ਦਾ ਇਹਦੇ ਵਿੱਚ ਸ਼ਗਨਾਂ ਦੀ ਗੱਲ ਹੈ, ਲੋਕਾਂ ਦਾ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਲੇਕਿਨ ਇੰਨਾ ਜ਼ਿਆਦਾ ਖਰਚਾ ਪੰਜਾਬ ਦੇ ਲੋਕ ਅਸੀਂ ਇਹਨਾਂ ਵਿਆਹਾਂ ਸਮਾਗਮਾਂ ਦੇ ਉੱਤੇ ਖਰਚ ਕਰ ਰਹੇ ਹਾਂ। ਕਦੇ ਇਹ ਵਿਆਹ ਸ਼ਗਨਾਂ ਦੇ ਪ੍ਰਤੀਕ ਹੁੰਦੇ ਸੀ। ਸ਼ਗਨਾਂ ਦੇ ਦਿਨਾਂ ਨੂੰ ਅਸੀਂ ਸਿਰਫ ਵਿਖਾਵੇ ਦੀ ਰਸਮ ਬਣਾ ਕੇ ਰੱਖ ਦਿੱਤਾ ਹੈ ਤੇ ਅਸੀਂ ਆਪਣੇ ਵਿੱਤ ਤੋਂ ਵੱਧ ਕਿਤੇ ਜ਼ਿਆਦਾ ਖਰਚ ਕਰਦੇ ਹਾਂ। ਝੂਠੀ ਸ਼ਾਨ ਬਾਨ ਦਿਖਾਉਣ ਦੇ ਲਈ ਕਰੋੜਾਂ ਰੁਪਏ ਅਸੀਂ ਹਰ ਸਾਲ ਇਹਨਾਂ ਫੰਕਸ਼ਨਾਂ ਦੇ ਉੱਤੇ ਫੂਕ ਦਿੰਦੇ ਹਾਂ। ਇਹ ਸਾਡੇ ਪੰਜਾਬ ਦੀ ਇੱਕ ਹਕੀਕਤ ਹੈ। ਹੁਣ ਖਾਣ ਪੀਣ ਤੋਂ ਇਲਾਵਾ, ਵਿਆਹਾਂ ਤੋਂ ਇਲਾਵਾ ਜੇ ਕੋਈ ਹੋਰ ਦਿਖਾਵਾ ਬਣਦਾ ਹੈ, ਉਹ ਹੈ ਸੋਨੇ ਦੇ ਗਹਿਣਿਆਂ ਦਾ ਦਿਖਾਵਾ। ਸਾਡੀਆਂ ਔਰਤਾਂ ਜਿਹੜੀਆਂ ਨੇ ਉਹ ਕਿਵੇਂ ਕਿਸੇ ਤੋਂ ਪਿੱਛੇ ਰਹਿ ਸਕਦੀਆਂ ਨੇ, ਕਿਵੇਂ ਕਿਸੇ ਤੋਂ ਘੱਟ ਰਹਿ ਸਕਦੀਆਂ ਨੇ, ਉਹ ਵੀ ਬਰਾਬਰ ਦਾ ਯੋਗਦਾਨ ਪਾਉਂਦੀਆਂ ਨੇ ਪੰਜਾਬ ਦੇ ਜਿਹੜਾ ਵੀ ਔਸਤਨ ਖਰਚਾ ਹੋ ਰਿਹਾ ਹੈ ਉਸ ਦੇ ਵਿੱਚ। ਹੁਣ ਸੋਨੇ ਦੀ ਜੇ ਆਪਾਂ ਗੱਲ ਕਰੀਏ, ਪੰਜਾਬ ਦਾ ਹਰ ਰੋਜ਼ ਤਿਹੱਤਰ ਕਰੋੜ ਰੁਪਏ ਦਾ ਸੋਨੇ ਦਾ ਕਾਰੋਬਾਰ ਔਸਤਨ ਰੂਪ ਦੇ ਵਿੱਚ ਹੋ ਰਿਹਾ ਹੈ। ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਦਾ ਜਿਹੜਾ ਸਰਕਾਰੀ ਅੰਕੜਾ ਹੈ, ਪੰਜਾਬ ਵਿੱਚ ਇੱਕ ਲੱਖ ਨੜਿਨਵੇਂ ਹਜ਼ਾਰ ਪੰਜ ਸੌ ਇਕੱਤੀ ਕਰੋੜ ਰੁਪਏ ਦਾ ਸੋਨੇ ਦਾ ਕਾਰੋਬਾਰ ਹੋਇਆ ਹੈ। ਜੇ ਤੁਸੀਂ ਇਸ ਦਾ ਅੰਦਾਜ਼ਾ ਹੋਰ ਚੰਗੇ ਤਰੀਕੇ ਨਾਲ ਲਾਉਣਾ ਚਾਹੁੰਦੇ ਹੋ ਤਾਂ ਵੱਡੇ ਘਰਾਂ ਦੀਆਂ ਨੂੰਹਾਂ ਦੇ ਕੁਝ ਗਹਿਣਿਆਂ ਦੇ ਅੰਕੜੇ ਸਾਡੇ ਕੋਲ ਨੇ, ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹਰਸਿਮਰਤ ਬਾਦਲ ਕੋਲ ਸੱਤ ਕਰੋੜ ਤੋਂ ਉੱਪਰ ਦੇ ਗਹਿਣੇ ਹਨ। ਅਰਵਿੰਦ ਖੰਨਾ ਦੀ ਪਤਨੀ ਕੋਲ ਚਾਰ ਪੁਆਇੰਟ ਸੈਂਤੀ ਕਰੋੜ, ਚਾਰ ਕਰੋੜ ਸੈਂਤੀ ਲੱਖ ਦੇ ਗਹਿਣੇ ਨੇ। ਕੁੱਲ ਪਰਿਵਾਰ ਕੋਲ ਜੋ ਗਹਿਣੇ ਨੇ ਉਹ ਨੌ ਕਰੋੜ ਇਕਹੱਤਰ ਲੱਖ ਦੇ ਹਨ, ਉਹਨਾਂ ਵਿੱਚੋਂ ਉਹਨਾਂ ਦੀ ਪਤਨੀ ਦਾ ਹਿੱਸਾ ਚਾਰ ਕਰੋੜ ਸੈਂਤੀ ਲੱਖ ਦਾ। ਅਮਰਿੰਦਰ ਸਿੰਘ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਇੱਕ ਕਰੋੜ ਚੁਤਾਲੀ ਲੱਖ ਦੇ ਗਹਿਣੇ ਪਰਨੀਤ ਕੌਰ ਕੋਲੇ ਹਨ। ਜਨਮੇਜਾ ਸਿੰਘ ਦੇ ਪਰਿਵਾਰ ਦੀ ਗੱਲ ਕਰੀਏ, ਇੱਕ ਕਰੋੜ ਪਚਵੰਜਾ ਲੱਖ ਦੇ ਗਹਿਣੇ ਨੇ। ਅਮਨ ਅਰੋੜਾ ਦੇ ਪਰਿਵਾਰ ਕੋਲ ਇੱਕ ਪੁਆਇੰਟ ਬਵੰਜਾ ਕਰੋੜ ਦੇ, ਓਪੀ ਸੋਨੀ ਕੋਲ ਇੱਕ ਕਰੋੜ ਤੋਂ ਵੱਧ ਦੇ ਜਿਹੜੇ ਸੋਨੇ ਦੇ ਗਹਿਣੇ ਨੇ ਉਹ ਉਹਨਾਂ ਦੇ ਪਰਿਵਾਰ ਕੋਲ ਨੇ। ਇਹ ਉਹਨਾਂ ਨੇ ਲਿਖਤੀ ਐਫੀਡੇਵਿਟ ਦੇ ਵਿੱਚ ਸਾਂਝੇ ਕੀਤੇ ਨੇ। ਇਸ ਤੋਂ ਇਲਾਵਾ ਕੀ ਕੁਝ ਹੈ ਉਹ ਸਾਨੂੰ ਨਹੀਂ ਪਤਾ, ਜੋ ਉਹਨਾਂ ਵੱਲੋਂ ਖੁਦ ਦੱਸਿਆ ਗਿਆ ਹੈ ਇਹ ਅੰਕੜੇ ਉਹਨਾਂ ਗਹਿਣਿਆਂ ਦੇ। ਦੋ ਹਜ਼ਾਰ ਸਤਾਰਾਂ ਅਠਾਰਾਂ ਵਿੱਚ ਸਰਾਫਾ ਬਾਜ਼ਾਰ ਪੰਜਾਬ ਵਿੱਚ ਅੱਠ ਸੌ ਛਿਆਨਵੇਂ ਅੱਠ ਹਜ਼ਾਰ ਨੌ ਸੌ ਸਤਾਹਠ ਕਰੋੜ ਦਾ ਪੰਜਾਬ ਦੇ ਵਿੱਚ ਕਾਰੋਬਾਰ ਸੀ, ਜੋ ਕਿ ਤੇਈ ਚੌਵੀ ਦੇ ਵਿੱਚ ਵੱਧ ਕੇ ਸੈਂਤੀ ਹਜ਼ਾਰ ਨੌ ਸੌ ਇਕਵੰਜਾ ਕਰੋੜ ਦਾ ਹੋ ਗਿਆ ਹੈ। ਪਹਿਲਾਂ ਇਹ ਛੋਟੇ-ਮੋਟੇ ਜਿਹੜੇ ਜੁਐਲਰਸ ਨੇ ਉਹਨਾਂ ਦਾ ਕਾਰੋਬਾਰ ਸੀ, ਹੁਣ ਇਹ ਵੱਧ ਕੇ ਵੱਡੇ-ਵੱਡੇ ਬ੍ਰਾਂਡਡ ਸ਼ੋਰੂਮਾਂ ਦੇ ਵਿੱਚ ਬਦਲ ਗਿਆ ਹੈ।
ਤੇ ਵੱਧ ਵੀ ਕਈ ਗੁਣਾ ਗਿਆ ਹੈ। ਸੋ ਜੋ ਖਰਚੇ ਤੁਹਾਡੇ ਨਾਲ ਅਸੀਂ ਹੁਣੇ ਸਾਂਝੇ ਕੀਤੇ ਨੇ, ਉਹ ਸਿਰਫ ਉਹ ਖਰਚੇ ਨੇ ਜਿਨ੍ਹਾਂ ਦੇ ਉੱਪਰ ਟੈਕਸ ਦਿੱਤਾ ਗਿਆ ਹੈ, ਜਿਹੜੇ ਕਿ ਇੱਕ ਨੰਬਰ ਦੇ ਖਰਚੇ ਨੇ, ਜਿਹੜੇ ਕਿ ਸਰਕਾਰੀ ਅੰਕੜੇ ਦੇ ਵਿੱਚ ਆਉਂਦੇ ਨੇ। ਸਿਰਫ ਉਹ ਖਰਚਿਆਂ ਦੀ ਗੱਲ ਕਰਦੇ ਹਾਂ ਤਾਂ ਵੀ ਇੰਨੇ ਹਜ਼ਾਰ ਕਰੋੜ ਦੇ ਖਰਚੇ ਹੋ ਜਾਂਦੇ ਨੇ। ਜੇ ਅਸੀਂ ਖਾਣ ਪੀਣ ਦੇ ਵਿੱਚ ਕੁਲਚੇ, ਮੋਮੋ, ਨੂਡਲਾਂ ਦੀਆਂ ਰੇਹੜੀਆਂ ਦੇ ਖਰਚੇ ਜੋੜ ਲਈਏ, ਜੇ ਗੱਡੀਆਂ, ਟਰੈਕਟਰਾਂ, ਟਰਾਲੀਆਂ ਦੇ ਅਲੋਏ ਤੋਂ ਲੈ ਕੇ ਹੋਰ ਖਰਚੇ ਜਿਹੜੇ ਉਹਨਾਂ ਨੂੰ ਮੋਡੀਫਾਈ ਕੀਤਾ ਜਾਂਦਾ ਹੈ ਉਸ ਤੇ ਜੋੜ ਲਈਏ, ਜੇ ਸ਼ਰਾਬਾਂ, ਨਸ਼ਿਆਂ ਦੇ ਜਿਹੜੇ ਖਰਚੇ ਨੇ ਉਹ ਵੀ ਜੋੜ ਲਈਏ, ਜੇ ਵਿਆਹਾਂ ਦੇ ਵਿੱਚ ਗਾਉਣ ਵਾਲੇ, ਨੱਚਣ ਵਾਲਿਆਂ ਦੇ ਉੱਪਰ ਵਾਰੇ ਜਾਂਦੇ ਨੋਟਾਂ ਦੇ ਖਰਚੇ ਵੀ ਜੋੜ ਲਈਏ, ਤਾਂ ਗੱਲ ਕਿੱਥੇ ਪਹੁੰਚ ਜਾਏਗੀ, ਇਸ ਦਾ ਅੰਦਾਜ਼ਾ ਤੁਸੀਂ ਆਪ ਲਗਾ ਸਕਦੇ ਹੋ। ਤੁਸੀਂ ਖੁਦ ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਹੋ ਕਿ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ, ਸਾਡੇ ਵਿਆਹਾਂ ਦੇ ਵਿੱਚ, ਸਾਡੇ ਫੰਕਸ਼ਨਾਂ ਦੇ ਵਿੱਚ ਕੀ ਹੋ ਰਿਹਾ ਹੈ, ਕਿੰਨੇ ਪੈਸੇ ਅਸੀਂ ਫੂਕ ਰਹੇ ਹਾਂ। ਇੱਕ ਪਾਸੇ ਸਰਕਾਰੀ ਅੰਕੜੇ ਕਹਿੰਦੇ ਨੇ ਕਿ ਪਝੱਤਰ ਹਜ਼ਾਰ ਕਰੋੜ ਤੋਂ ਵੱਧ ਦਾ ਕਰਜ਼ਾ ਕਿਸਾਨਾਂ ਦੇ ਉੱਪਰ ਜਿਹੜਾ ਹੈ ਉਹ ਸਰਕਾਰੀ ਬੈਂਕਾਂ ਦਾ ਜਾਂ ਪ੍ਰਾਈਵੇਟ ਬੈਂਕਿੰਗ ਸੈਕਟਰ ਦਾ ਇੰਨਾ ਕਰਜ਼ਾ ਹੈ। ਦੂਜੇ ਵਰਗਾਂ ਦੇ ਉੱਪਰ ਕਿੰਨਾ ਕਰਜ਼ਾ ਹੈ, ਇਸ ਦੀ ਗਿਣਤੀ ਹਜੇ ਸਾਡੇ ਕੋਲ ਨਹੀਂ ਹੈ। ਇਹ ਵੀ ਜੇ ਆੜ੍ਹਤੀਆਂ ਦੇ ਕੋਲੋਂ ਲਿਆ ਗਿਆ ਕਰਜ਼ਾ ਜੋੜ ਲੈਂਦੇ ਹਾਂ ਤਾਂ ਇਹ ਕਿੰਨਾ ਪਹੁੰਚ ਜਾਏਗਾ? ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਇਕੱਲੀ ਕਿਸਾਨੀ ਦੇ ਉੱਪਰ ਹੈ। ਸੂਬੇ ਦੇ ਉੱਪਰ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ, ਤਿੰਨ ਲੱਖ ਪਝੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੈ। ਤੇ ਦੂਜੇ ਪਾਸੇ ਅਸੀਂ ਜਿਹੜੀ ਸ਼ਾਨੋ ਸ਼ੌਕਤ ਦਿਖਾ ਰਹੇ ਹਾਂ, ਉਹ ਕਿਸੇ ਰਾਜਸੀ ਸ਼ਾਨੋ ਸ਼ੌਕਤ ਤੋਂ ਘੱਟ ਨਹੀਂ ਹੈ। ਹਰ ਪੱਖ ਤੋਂ, ਹਰ ਪਹਿਲੂ ਤੋਂ ਕੀ ਇਹ ਖਰਚਾ ਜਾਇਜ਼ ਹੈ? ਕੀ ਜੋ ਅਸੀਂ ਫੋਕੀ ਸ਼ਾਨੋ ਸ਼ੌਕਤ ਦਿਖਾ ਰਹੇ ਹਾਂ, ਕੀ ਉਹ ਜਾਇਜ਼ ਹੈ? ਤੁਸੀਂ ਪੰਜਾਬ ਦੇ ਕਿਸੇ ਹਾਈਵੇ ਦੇ ਉੱਪਰੋਂ ਦੀ ਲੰਘ ਜਾਵੋ, ਵੱਡੇ ਵੱਡੇ ਰੈਸਟੋਰੈਂਟ, ਹਵੇਲੀਆਂ, ਟਿਮ ਹਾਰਟਨ, ਸਟਾਰਬਕਸ, ਪੀਜ਼ਾ ਬਰਗਰ ਦੀਆਂ ਚੇਨਜ਼ ਹਰ ਜਗ੍ਹਾ ਦੇ ਉੱਪਰ ਤੁਹਾਨੂੰ ਦਿਖ ਜਾਣਗੀਆਂ, ਦਿਖਾਈ ਦੇ ਜਾਣਗੀਆਂ। ਉਹਦੇ ਨਾਲ ਨਾਲ ਇਹ ਵੀ ਦਿਖਾਈ ਦੇਵੇਗਾ ਕਿ ਹਰ ਜਗ੍ਹਾ ਦੇ ਉੱਤੇ ਉਨੀ ਹੀ ਭੀੜ ਹੈ, ਉੱਥੇ ਜਾਣ ਵਾਲੇ ਬੰਦਿਆਂ ਦੀ, ਉੱਥੇ ਪੈਸੇ ਖਰਚਣ ਕਰਨ ਵਾਲੇ ਬੰਦਿਆਂ ਦੀ ਕੋਈ ਕਮੀ ਨਹੀਂ ਹੈ। ਕਦੇ ਕੈੜੀ ਜਿਹੀ ਚਾਹ ਪੀਣ ਦੇ ਸ਼ੌਕੀਨ ਸਾਡੇ ਪੰਜਾਬੀ ਜਿਹੜੇ ਨੇ, ਹੁਣ ਉਹ ਲਾਟੇ, ਮੋਚਾ ਵਰਗੀਆਂ ਕੌਫੀ ਬ੍ਰਾਂਡਸ ਜਾਂ ਕੌਫੀ ਦੀਆਂ ਕਿਸਮਾਂ ਦੇ ਸ਼ੌਕੀਨ ਹੋ ਗਏ ਨੇ। ਦਾਲ ਰੋਟੀ ਖਾਣ ਵਾਲੇ ਲੋਕ ਕੁਲਚੇ, ਮੋਮੋਸ, ਬਰਗਰ ਦੇ ਸ਼ੌਕੀਨ ਹੋ ਗਏ ਨੇ। ਕਦੇ ਬੜੇ ਸਾਦੇ ਪਹਿਰਾਵੇ ਦਾ ਪ੍ਰਤੀਕ ਮੰਨਿਆ ਜਾਣ ਵਾਲਾ ਕੁੜਤਾ ਪਜਾਮਾ ਵੀ ਹੁਣ ਹਜ਼ਾਰਾਂ ਦਾ ਹੋ ਗਿਆ ਹੈ। ਮੁਕਤਸਰੀ ਕੁੜਤਾ ਪਜਾਮਾ ਜਾਂ ਅਬੋਹਰ ਦੇ ਕੁੜਤੇ ਪਜਾਮੇ ਸਿਉਣ ਵਾਲੇ ਦਰਜੀਆਂ ਦੀਆਂ ਬ੍ਰਾਂਚਾਂ ਹੁਣ ਲਗਭਗ ਹਰ ਸ਼ਹਿਰ ਦੇ ਵਿੱਚ ਖੁੱਲ੍ਹ ਗਈਆਂ ਨੇ। ਉਸ ਨੂੰ ਵੀ ਅਸੀਂ ਇੱਕ ਵਿਖਾਵੇ ਦਾ ਰੂਪ ਬਣਾ ਲਿਆ ਹੈ ਕਿ ਮੈਂ ਇਹ ਕੁੜਤਾ ਪਜਾਮਾ ਇੰਨੇ ਹਜ਼ਾਰ ਰੁਪਏ ਦੀ ਸਵਾਈ ਦੇ ਕੇ ਫਲਾਣੇ ਤੋਂ ਸਵਾਇਆ ਹੈ। ਇਹ ਵੀ ਸਾਡੇ ਕਿਰਦਾਰ ਦੇ ਵਿੱਚ ਵਲ ਗਿਆ ਹੈ। ਅਸੀਂ ਇੱਕ ਸਿੱਧੀ ਸਾਦੀ ਚੀਜ਼ ਨੂੰ ਵੀ ਦਿਖਾਵੇ ਦਾ ਇੱਕ ਪ੍ਰਤੀਕ ਬਣਾ ਦਿੱਤਾ ਹੈ। ਜਿਹਦਾ ਰੋਮ ਰੋਮ ਕਰਜ਼ੇ ਦੇ ਵਿੱਚ ਡੁੱਬਿਆ ਹੋਵੇ, ਉਹ ਰਾਤ ਨੂੰ ਸਕੌਚ ਪੀ ਕੇ ਨੋਟਾਂ ਦੀਆਂ ਗੱਥੀਆਂ ਵਾਰ ਰਿਹਾ ਹੈ। ਕਿਉਂ ਵਾਰ ਰਿਹਾ ਹੈ? ਕਿਉਂ? ਕਿਉਂਕਿ ਬਾਈ ਅਸੀਂ ਘੈਂਟ ਹੁੰਨੇ ਹਾਂ। ਕਦੇ ਨਿਮਰ ਸੁਭਾਅ, ਮਿਹਨਤਕਸ਼, ਬਹਾਦਰ ਲੋਕਾਂ ਦੀ ਕੌਮ ਜਾਣਨ ਵਾਲਾ ਪੰਜਾਬੀ ਅੱਜ ਫੋਕੇ ਦਿਖਾਵੇ, ਫੋਕੀ ਚੌਧਰ, ਫੁਕਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸਿਰਫ ਆਪਣੇ ਆਪ ਨੂੰ ਘੈਂਟ ਅਖਵਾਉਣ ਦਾ ਸ਼ੌਂਕ ਸਾਨੂੰ ਲੈ ਕੇ ਡੁੱਬ ਰਿਹਾ ਹੈ। ਅਸੀਂ ਹਜੇ ਤੱਕ ਇਸ ਚੀਜ਼ ਨੂੰ ਸਮਝਣ ਦੇ ਵਿੱਚ ਨਾਕਾਮਯਾਬ ਹਾਂ। ਅਸੀਂ ਇਸ ਚੀਜ਼ ਨੂੰ ਹਜੇ ਤੱਕ ਆਪਣੇ ਜ਼ਿਹਨ ਦੇ ਵਿੱਚ ਉਤਾਰਿਆ ਨਹੀਂ ਹੈ ਕਿ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ, ਕਿੱਧਰ ਨੂੰ ਜਾ ਰਹੇ ਹਾਂ। ਸਿਰਫ ਔਰ ਸਿਰਫ ਫੋਕੀ ਸ਼ੋਹਰਤ, ਫੋਕੇ ਦਿਖਾਵੇ ਦੇ ਲਈ ਅਸੀਂ ਆਪਣਾ ਘਰ ਖੁਦ ਫੂਕ ਰਹੇ ਹਾਂ, ਆਪਣੇ ਘਰ ਨੂੰ ਖੁਦ ਅੱਗ ਲਗਾ ਰਹੇ ਹਾਂ। ਜਦੋਂ ਤੱਕ ਸਾਨੂੰ ਇਸ ਚੀਜ਼ ਦੀ ਸਮਝ ਆਵੇਗੀ, ਸ਼ਾਇਦ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੋਵੇਗੀ। ਸ਼ਾਇਦ ਉਦੋਂ ਸਾਡੇ ਲਈ ਆਪਣੇ ਆਪ ਨੂੰ ਸੰਭਾਲਣਾ ਬਹੁਤ ਹੀ ਮੁਸ਼ਕਿਲ ਹੋ ਜਾਵੇਗਾ। ਹੋ ਸਕਦਾ ਹੈ ਅਸੀਂ ਆਪਣੇ ਆਪ ਨੂੰ ਸੰਭਾਲ ਵੀ ਨਾ ਪਾਈਏ। ਸੋ ਇਹਨਾਂ ਗੱਲਾਂ ਤੁਹਾਡੇ ਨਾਲ ਸਾਂਝੇ ਕਰਨ ਦਾ ਮਕਸਦ ਇਹ ਨਹੀਂ ਸੀ ਕਿ ਅਸੀਂ ਆਪਣੇ ਆਪ ਨੂੰ ਨੀਚਾ ਦਿਖਾਈਏ ਜਾਂ ਆਪਣੇ ਆਪ ਦੇ ਉੱਪਰ ਕਟਾਕਸ਼ ਕਰੀਏ। ਇਸ ਦਾ ਮਕਸਦ ਸਿਰਫ ਇਹ ਸੀ ਕਿ ਅਸੀਂ ਆਪਣੀਆਂ ਅੱਖਾਂ ਖੋਲ੍ਹਣ ਦਾ ਯਤਨ ਕਰੀਏ ਕਿ ਅਸੀਂ ਕਿੱਧਰ ਜਾ ਰਹੇ ਹਾਂ, ਅਸੀਂ ਕਿਹੜੇ ਰਸਤੇ ਤੁਰ ਪਏ ਹਾਂ ਤੇ ਕੀ ਸਾਨੂੰ ਜੋ ਹੱਡ ਭੰਨਵੀਂ ਮਿਹਨਤ ਨਾਲ ਕਮਾਇਆ ਹੋਇਆ ਸਾਡਾ ਬਜ਼ੁਰਗਾਂ ਦਾ ਜਾਂ ਸਾਡੇ ਆਪਣੇ ਵੱਲੋਂ ਵੀ ਕਮਾਇਆ ਹੋਇਆ ਪੈਸਾ ਹੈ, ਕੀ ਉਸ ਨੂੰ ਇਸ ਤਰ੍ਹਾਂ ਅੱਗ ਲਾ ਕੇ, ਫੂਕ ਕੇ ਤਮਾਸ਼ਾ ਦੇਖਣ ਦੀ ਲੋੜ ਹੈ? ਇਸ ਦੇ ਉੱਪਰ ਵਿਚਾਰ ਕਰਨਾ ਲਾਜ਼ਮੀ ਹੈ ਜੇ ਅਸੀਂ ਆਪਣੇ ਆਪ ਨੂੰ, ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ, ਆਪਣੇ ਸੂਬੇ ਨੂੰ ਬਚਾਉਣਾ ਹੈ, ਖੁਸ਼ਹਾਲ ਬਣਾਉਣਾ ਹੈ ਤੇ ਇੱਕ ਚੰਗੀ ਜ਼ਿੰਦਗੀ ਗੁਜ਼ਰ ਬਸਰ ਕਰਨੀ ਹੈ। ਵਿਦਾ ਲੈਂਦੇ ਹਾਂ। ਉਮੀਦ ਕਰਦੇ ਹਾਂ ਕਿ ਇਹਨਾਂ ਗੱਲਾਂ ਦੇ ਉੱਪਰ ਤੁਸੀਂ ਥੋੜ੍ਹੀ ਬਹੁਤ ਵੀ ਗੌਰ ਕਰੋਗੇ ਤੇ ਆਪਣੇ ਲਾਈਫ ਸਟਾਈਲ ਨੂੰ, ਆਪਣੇ ਰਹਿਣ ਦੇ ਤੌਰ ਤਰੀਕੇ ਨੂੰ ਥੋੜ੍ਹਾ ਬਹੁਤਾ ਵੀ ਬਦਲਣ ਦੀ ਕੋਸ਼ਿਸ਼ ਕਰੋਗੇ। ਧੰਨਵਾਦ।